ਮੈਂ ਸਰਵਣ ਸਿੰਘ ਪੰਨੇਰ ਕਿਸਾਨ ਮਜ਼ਦੂਰ ਸ਼ਵਰਸ ਕਬੱਡੀ ਪੰਜਾਬ ਤੋਂ ਬੋਲਦਾ ਜੀ ਸ਼ੰਭੂ ਰੇਲ ਟ੍ਰੈਕ ਤੇ ਜਿੱਥੇ ਹਰਿਆਣੇ ਦੇ ਕਿਸਾਨਾਂ ਦੀ ਰਿਹਾਈ ਵਾਸਤੇ ਆਪਣਾ ਮੋਰਚਾ ਚੱਲ ਰਿਹਾ ਵਾ ਔਰ ਇਹਦੋਂ 1 ਕਿਲੋਮੀਟਰ ਪਾਸੇ ਜਿਹੜਾ ਮੇਨ ਹਾਈਵੇ ਦਿੱਲੀ ਨੂੰ ਜੋੜਦਾ ਹੈਗਾ ਉਹਦੇ ਤੇ ਸਾਡਾ ਪੱਕਾ ਮੋਰਚਾ ਦੇਸ਼ ਦੀਆਂ ਨੈਸ਼ਨਲ ਮੰਗਾਂ ਵਾਸਤੇ ਜਿਹੜਾ ਉਹ 71ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਔਰ ਜਿਹੜਾ ਅਸੀਂ ਦੋਵਾਂ ਫੋਰਮਾਂ ਵੱਲੋਂ ਐਲਾਨ ਕੀਤਾ ਵਾ ਕਿ ਜਦੋਂ ਮੋਰਚੇ ਦੇ 100 ਦਿਨ ਪੂਰੇ ਹੋਣੇ ਨੇ ਔਰ ਉਦੋਂ ਇਨ੍ਹਾਂ ਸਾਰੇ ਬਾਡਰਾਂ ਤੇ ਜਿੱਥੇ ਮੋਰਚਾ ਲੱਗਾ ਖਨੌਰੀ ਆ ਸ਼ੰਭੂ ਆ ਡਬਵਾਲੀ ਆ ਜਾਂ ਹੋਰ ਥਾਵਾਂ ਤੇ ਆ ਉੱਥੇ ਲੱਖਾਂ ਦੇ ਇਕੱਠ ਕਰਾਂਗੇ ਤਾਂ ਅੱਜ ਤੋਂ ਸਾਰੇ ਪੰਜਾਬ ਹਰਿਆਣਾ ਹਿਮਾਚਲ ਜੁਪੀ ਰਾਜਸਥਾਨ ਸਾਰਿਆਂ ਨੂੰ ਸੱਦਾ ਦੇ ਰਹੇ ਹਾਂ ਕਿਸਾਨਾਂ ਮਜ਼ਦੂਰਾਂ ਨੂੰ ਤਿਆਰੀਆਂ ਵਧ ਦਿਓ ਔਰ ਮੋਦੀ ਸਰਕਾਰ ਦੀਆਂ ਇਹ ਜੜਾ ਪੁੱਟਣ ਵਾਲਾ ਵੱਡਾ ਕੱਟ ਕਰਕੇ ਬਖਾਲਾਂਗੇ ਜਿਨ੍ਹਾਂ ਨੂੰ ਕੋਈ ਸ਼ੰਕਾ ਹੋਊਗੀ ਅੰਦੋਲਨ ਤੇ ਉਹ ਦਿਨ ਆ ਕੇ ਦੇਖ ਲਿਓ ਤੇ ਇੱਕ ਮਈ ਨੂੰ ਮਜ਼ਦੂਰ ਦਿਹਾੜਾ ਇਹਨਾਂ ਬਾਡਰਾਂ ਤੇ ਮਨਾਇਆ ਜਾਊਗਾ ਕੱਲ ਪੱਛਪਾ ਜੇ ਸਾਰੇ ਵੱਡੇ ਲੀਡਰ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਗਏ ਨੇ ਅੱਜ ਮੋਦੀ ਸਰਕਾਰ ਜਾਂ ਭਾਜਪਾ ਸਰਕਾਰ ਵਿਕਸਿਤ ਭਾਰਤ ਦਾ ਨਾਰਾ ਦੇ ਕੇ ਹੁਣ ਵਿਕਾਸ ਦੇ ਏਜੰਡੇ ਤੋਂ ਭੱਜ ਰਹੀ ਹੈਗੀ ਆ ਤਾਂ ਹੀ ਮਾਨਯੋਗ ਪ੍ਰਧਾਨ ਮੰਤਰੀ ਜੀ ਆਪ ਦੇ ਅਹੁਦੇ ਦੇ ਅਨਸਾਰ ਵੀ ਨਾ ਉਹ ਸੌਦੇ ਨਾਲ ਇਨਸਾਫ ਕਰ ਰਹੇ ਉਹਨਾਂ ਦੀ ਸ਼ਬਦਾਬਲੀ ਇਸ ਕਿਸਮ ਦੀਆ ਵੀ ਪਹਿਲੋਂ ਵੈਸ਼ਨੂ ਤੇ ਗੈਰ ਵੈਸ਼ਨੂ ਤੇ ਰੌਲਾ ਪੈਂਦਾ ਰਿਹਾ ਖਾਣ ਪੀਣ ਤੇ ਅਰੇ ਤੋਂ ਕਾ ਹੁਣ ਹਿੰਦੂ ਮੁਸਲਮ ਦਾ ਏਜੰਡਾ ਫੇਰ ਕੱਢ ਕੇ ਲਿਆਂਦਾ ਜਾਤ ਵਾਲਾ ਤੋ ਇਸ ਕਰਕੇ ਜੇ ਮੋਦੀ ਜੀ ਤੁਸੀਂ 10 ਸਾਲਾਂ ਚ ਵਿਕਾਸ ਕੀਤਾ ਵਾ ਤੇ ਤੁਹਾਨੂੰ ਚਾਹੀਦਾ ਵਿਕਾਸ ਦੇ ਏਜੰਡੇ ਤੇ ਹੀ ਚੋਣ ਕੈਂਪੇਨ ਦੂਰ ਕਰੋ ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਤੁਹਾਡਾ ਵਿਕਾਸ ਦਾ ਏਜੰਡਾ ਦੇਸ਼ ਵਿੱਚ ਫੇਲ ਹੋ ਗਿਆ ਵਾ ਔਰ ਜਿੰਨਾ ਕਿਸਾਨਾਂ ਦਾ ਪੁੱਤਰ ਭਾਰਤ ਵਿੱਚ ਬੇਮੌਸਮੀ ਬਾਰਸ਼ ਔਰ ਗੜੇ ਮਾਰੀ ਨਾਲ ਫਸਲਾਂ ਦੇ ਨੁਕਸਾਨ ਹੋਇਆ ਤੁਰੰਤ ਕਰਦਾਵੀਆਂ ਕਰਾਓ ਔਰ ਪੰਜਾਬ ਸਰਕਾਰ ਨੂੰ ਤੁਰੰਤ ਕਿਸਾਨਾਂ ਨੂੰ ਜਿਹੜਾ ਵਾ ਉਹ ਮੁਆਵਜ਼ਾ ਦਿੱਤਾ ਜਾਵੇ ਧੰਨਵਾਦ